Bjp ਮੁਰਦਾਬਾਦ, Bjp ਮੁਰਦਾਬਾਦ, Bjp ਦੇ ਯਾਰ ਪੰਜਾਬ ਦੇ ਗੱਦਾਰ।
ਨਰਿੰਦਰ ਮੋਦੀ ਪੰਜਾਬ ਵਿਰੋਧੀ, ਨਰਿੰਦਰ ਮੋਦੀ, ਨਰਿੰਦਰ ਮੋਦੀ,
ਨਰਿੰਦਰ ਮੋਦੀ
ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ,
Bjp ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਟੈਸਟ Bjp ਦੇ ਪੰਜਾਬ ਦੇ ਆਗੂ Teekshan sood, ਜਿਹਨੇ ਕਿ ਕਿਹਾ ਕਿ ਪੰਜਾਬ ਉੱਥੇ ਪਿਕਨਿਕ ਮਨਾਉਣ ਗਏ ਨੇ, ਇਹ ਸਾਡੇ ਬਜ਼ੁਰਗਾਂ ਨੂੰ ਇਹ ਗੱਲ ਕਹਿ ਰਿਹਾ ਕਿ ਉੱਥੇ ਪਿਕਨਿਕ ਮਨਾਉਣ ਗਏ ਨੇ। ਅਸੀਂ ਇਹਨੂੰ ਦੱਸਣ ਵਾਸਤੇ ਅੱਜ ਇੱਥੇ ਪ੍ਰੋਟੈਸਟ ਕਰਨ ਆਏ ਆ ਵੀ ਪਿਕਨਿਕ ਜਿਹੜੀ ਕਿਸਾਨ ਮਨਾਉਂਦੇ ਆ, ਸਾਡੇ ਬਜ਼ੁਰਗਾਂ ਨੂੰ ਜਿਹੜੀ ਗੱਲ ਤੂੰ ਕਹਿ ਰਿਹਾ, ਉਹ ਆਹ ਗੋਹੇ ਦੇ ਵਿੱਚ ਰੋਜ਼ ਰਹਿੰਦੇ ਨੇ। ਅਸੀਂ ਇਹਦੇ ਘਰ ਮਰੇ ਕਰਦੇ ਅੰਦਰ ਇਸ ਕਰਕੇ ਗੋਹੇ ਦੀ ਟਰਾਲੀ ਲਾਈ ਹੈ ਕਿ ਤੈਨੂੰ ਪਤਾ ਲੱਗੇ ਪਿਕਨਿਕ ਕੀ ਹੁੰਦੀ ਹੈ, ਕਿਸਾਨ ਕਿਸ ਤਰ੍ਹਾਂ ਪਿਕਨਿਕ ਮਨਾਉਂਦੇ ਆ। ਅਸੀਂ ਅੱਜ ਜੋ ਵੀ Bjp ਆਗੂ ਆਪਣੀ ਸ਼ਬਦਾਵਲੀ ਜਿਹੜੀ ਠੀਕ ਰੱਖਣ, ਨਹੀਂ ਤੇ ਜੋ ਅੱਜ ਅਸੀਂ ਇੱਥੇ ਕੀਤਾ, ਅਸੀਂ ਬਾਕੀ ਪ੍ਰੋਟੈਸਟ ਜਿਹੜੇ ਬਾਕੀ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬੋਲੇਗਾ, ਇਸੇ ਤਰ੍ਹਾਂ ਹੀ ਅਸੀਂ ਕਰਾਂਗੇ। ਅਗਲੀ ਰਣਨੀਤੀ ਅਸੀਂ ਤੈਅ ਕਰਾਂਗੇ ਜੋ ਕਿ ਪੰਜਾਬ ਦਾ ਹੋਰ ਆਗੂ ਕਿਸਾਨਾਂ ਦੇ ਖਿਲਾਫ ਬੋਲੇਗਾ।
ਆਪਣੇ ਆਪ ਨੂੰ
ਮੁਰਦਾਬਾਦ, ਮੁਰਦਾਬਾਦ।
ਆਪਣੇ ਸਿੱਖਾਂ ਦੇ ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਦੇਣੀ ਬੰਦ ਕਰੋ। ਤੁਸੀਂ ਇਹ ਭੁੱਲ ਚੁੱਕੇ ਆ ਕਿ ਜਿਸ ਕੋਠੀਆਂ ਦੇ ਵਿੱਚ, ਜਿਸ ਕਾਰੇ ਦੇ ਤੁਸੀਂ ਝੂਟ ਰਹੇ ਹੋ, ਇਹ ਪੰਜਾਬ ਦੇ ਕਿਸਾਨਾਂ ਦੀਆਂ ਵੋਟਾਂ ਨਾਲ ਤੁਸੀਂ ਜਿੱਤੇ ਹੋ। ਜਿੱਤ ਕੇ ਐਸ਼ੋ ਆਰਾਮ ਤੁਸੀਂ ਪਾਲ ਰਹੇ ਹੋ। ਤੁਸੀਂ ਮੋਦੀ ਦੇ ਆਪਣੀ ਸਰਕਾਰਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਲਈ ਤੁਸੀਂ ਸਾਡੇ ਬਜ਼ੁਰਗਾਂ ਖਿਲਾਫ ਜੋ ਭੱਦੀ ਸ਼ਬਦਾਵਲੀ ਬੋਲ ਰਹੇ ਹੋ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜਾ ਵੀ ਬੋਲੇਗਾ ਇਸ ਤੋਂ ਵੀ ਮਾੜੀ ਹਸ਼ਰ ਕਰਾਂਗੇ ਉਹਨਾਂ ਦੇ ਨਾਲ। ਸਾਡੀ ਸਵੇਰ ਸ਼ੁਰੂ ਹੁੰਦੀ ਹੈ ਇਹਦੇ ਨਾਲ। ਜਿਹੜੀਆਂ ਮਠਿਆਈਆਂ, ਜਿਹੜੀ ਚਾਹ ਤੁਹਾਡੀ ਰਸੋਈ ਵਿੱਚ ਸਵੇਰੇ ਬਣਦੀ ਹੈ ਨਾ, ਉਹ ਇਹ ਕਿਸਾਨਾਂ ਦੇ ਘਰਾਂ ਤੋਂ ਦੁੱਧ ਆ ਕੇ ਬਣਦੀ ਏ। ਇਹ ਤੁਹਾਡੀਆਂ ਫੈਕਟਰੀਆਂ 'ਚ ਨਹੀਂ ਤਿਆਰ ਹੁੰਦਾ, ਇਹ ਗੱਲ ਯਾਦ ਰੱਖੋ। ਇਹ ਸਾਡੀ ਚੇਤਾਵਨੀ ਆ Bjp ਦੇ ਲੀਡਰਾਂ ਨੂੰ।